2 ਦਿਨ ਪਹਿਲਾਂ ਮਾਨਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਤਬੀਅਤ ਜਿਹੜੀ ਆ ਉਹ ਖਰਾਬ ਹੋ ਗਈ ਸੀ, ਬਿਮਾਰ ਹੋ ਗਏ ਸੀ। ਕੱਲ ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਐਡਵਾਈਸ ਕੀਤਾ ਕਿ ਤੁਹਾਨੂੰ ਹਸਪੀਟਲ 'ਚ ਲੈ ਕੇ ਜਾਣਾ ਗਾ, ਕਿਉਂਕਿ ਪਲਸ ਰੇਟ ਜਿਹੜਾ ਉਹ ਘਟ ਗਿਆ ਸੀਗਾ। ਸੋ ਅੱਜ ਅਸੀਂ, ਮੈਂ ਤੇ ਮੇਰੇ ਕੈਬਨਿਟ ਦੇ ਕੁਲੀਗ, ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਅਸੀਂ ਅੱਜ ਉਹਨਾਂ ਦਾ ਪਤਾ ਲੈ ਕੇ ਆਏਗੇ। ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਨੇਗੇ, ਉਹਨਾਂ ਦਾ ਪਲਸ ਰੇਟ ਵੀ ਠੀਕ ਹੋ ਗਿਆ ਔਰ ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਐਡਵਾਈਸ ਦਿੱਤੀ ਆ ਕਿ ਤੁਸੀਂ ਇੱਕ ਜਾਂ 2 ਦਿਨ ਹੋਰ ਜਿਹੜਾ ਉਹ ਰੈਸਟ ਕਰੋ, ਹਸਪੀਟਲ 'ਚ ਰਹੋ, ਤਾਂ ਕਿ ਬਿਲਕੁਲ ਤੰਦਰੁਸਤ ਹੋ ਕੇ ਘਰ ਨੂੰ ਜਾਓ। ਇਹ ਜਿਹੜੀ ਆ ਉਹਨਾਂ ਸਾਡੇ ਨਾਲ ਜਿਹੜੀ ਗੱਲਬਾਤ ਹੋਈ ਆ, ਮਾਨਯੋਗ ਸੀਐਮ ਸਾਹਿਬ ਨੇ ਆਪ ਦੱਸਿਆ ਕਿ ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਐਡਵਾਈਸ ਕੀਤਾ ਗਾ ਕਿ ਲਗਭਗ 2 ਦਿਨ ਜਾਂ 3 ਦਿਨ ਜਿਹੜਾ ਹੈਗਾ ਹੋਰ ਹਸਪੀਟਲ 'ਚ ਰਹੋ ਔਰ ਉਹ ਬੜੀ ਚੜ੍ਹਦੀ ਕਲਾ 'ਚ ਨੇ, ਠੀਕ ਨੇਗੇ। ਬੜੇ ਅੱਛੇ ਉਹ ਤਰੀਕੇ ਨਾਲ ਉਹਨਾਂ ਨੇ ਸਾਨੂੰ ਸਾਰਾ ਕੁਝ ਦੱਸਿਆ ਕਿ ਕਾਫੀ ਦਿਨ ਕਿਉਂਕਿ ਲਗਾਤਾਰ ਚੌਪਰ ਜਦੋਂ ਉਹਨਾਂ ਨੇ ਖੜ੍ਹਾਤਾ ਸੀਗਾ, ਲਗਾਤਾਰ ਉਹ ਗੱਡੀ 'ਚ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਲਗਾਤਾਰ ਘੁੰਮਦੇ ਰਹੇ, ਦਿਨ ਰਾਤ 24 ਘੰਟੇ ਗੱਡੀਆਂ ਚੱਲਦੀਆਂ ਰਹੀਆਂ। ਉਹ ਸਮਝ ਲਾ, ਮੈਂ ਸਮਝਦਾ ਉਸ ਕਰਕੇ ਥੋੜਾ ਉਹ ਬਿਮਾਰ ਹੋ ਗਏ ਸੀਗੇ, ਪਰ ਲੇਕਿਨ ਹੁਣ ਉਹ ਚੜ੍ਹਦੀ ਕਲਾ 'ਚ ਨੇਗੇ। ਅਮਨ ਜੀ।
ਦੇਖੋ, ਇਸ ਤਰ੍ਹਾਂ ਹੈ ਕਿ ਜਿਵੇਂ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਔਰ ਕੈਬਨਿਟ ਦੇ ਕੁਲੀਗ ਹਰਪਾਲ ਚੀਮਾ ਜੀ ਨੇ ਐਕਸਪਲੇਨ ਕੀਤਾ ਕਿ ਐਗਜ਼ਰਸ਼ਨ ਦੀ ਵਜ੍ਹਾ ਕਰਕੇ 2-3 ਦਿਨ ਜੋ ਸਫ਼ਰ ਚੱਲਦਾ ਰਿਹਾ, ਉਹਦੀ ਵਜ੍ਹਾ ਕਰਕੇ ਸੀਐਮ ਸਾਹਿਬ ਦੀ ਤਬੀਅਤ ਖਰਾਬ ਹੋਈ ਸੀਗੀ ਔਰ ਜੋ ਪਲਸ ਹੈ ਉਹ ਡਾਊਨ ਹੋਈ ਸੀਗੀ, ਪਰ ਹੁਣ ਪਲਸ ਵੀ ਰਿਕਵਰ ਹੋਈ ਹੈ ਔਰ ਅੱਗੇ ਨਾਲੋਂ ਸਿਹਤ ਦੇ ਵਿੱਚ ਕਾਫੀ ਇੰਪਰੂਵਮੈਂਟ ਹੈ। ਪਰ ਫਿਰ ਵੀ ਡਾਕਟਰਸ ਨੇ ਐਡਵਾਈਸ ਕੀਤਾ ਕਿ ਅਗਲੇ 2-3 ਦਿਨ ਹੋਰ ਧਿਆਨ ਰੱਖਣ ਦੀ ਲੋੜ ਹੈ, ਜਿਹਦੀ ਵਜ੍ਹਾ ਕਰਕੇ ਉਹ ਹਸਪੀਟਲਾਈਜ਼ ਨੇ ਜਿਹੜੇ, ਉਹ ਐਜ਼ ਆਫ now ਉਹ ਜੋ ਡਾਕਟਰਸ ਨੇ ਕਿਹਾ ਹੈ ਉਹ ਰਹਿਣਗੇ, ਪਰ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ। ਸਾਡੇ ਦੋਨਾਂ ਤੋਂ ਉਹਨਾਂ ਨੇ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ ਉਹਨਾਂ ਬਾਰੇ ਔਰ ਹੜ੍ਹ ਪੀੜਤਾਂ ਬਾਰੇ, ਕਿਉਂਕਿ ਅਸੀਂ ਸਾਰੇ ਉਹਨਾਂ ਇਲਾਕਿਆਂ ਦੇ ਵਿੱਚ ਹੋ ਕੇ ਆਏ ਹਾਂ ਤੇ ਉਹਦੇ ਬਾਰੇ ਹਾਲ ਚਾਲ ਜਾਣਿਆ। ਉਹ ਚਾਹੇ ਇੱਥੇ ਤਬੀਅਤ ਨਾਸਾਜ਼ ਹੋਣ ਦੀ ਵਜ੍ਹਾ ਕਰਕੇ ਚਾਹੇ ਹਸਪਤਾਲ ਦੇ ਬੈੱਡ ਉੱਪਰ ਨੇ, ਪਰ ਦਿਲ ਹੈ ਜਿਹੜਾ ਉਹਨਾਂ ਦਾ, ਦਿਲ ਔਰ ਦਿਮਾਗ ਉਹ ਪੰਜਾਬ ਦੇ ਹੜ੍ਹ ਪੀੜਤ ਲੋਕਾਂ ਦੇ ਨਾਲ ਹੀ ਹੈ ਤੇ ਉਹਨਾਂ ਦਾ ਸੰਦੇਸ਼ ਪੰਜਾਬ ਔਰ ਪੰਜਾਬ ਵਾਸੀਆਂ ਨੂੰ ਇੱਕੋ ਹੀ ਹੈ ਕਿ 2-3 ਦਿਨਾਂ ਦੇ ਵਿੱਚ ਵਿੱਚ ਉਹ ਬੜੀ ਜਲਦੀ ਹੀ ਸਿਹਤਯਾਬ ਹੋ ਕੇ ਫੇਰ ਦੁਬਾਰਾ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾਣਗੇ, ਆਪਦੇ ਭੈਣ ਭਰਾਵਾਂ ਲੋਕਾਂ ਨੂੰ ਮਿਲਣਗੇ ਔਰ ਜਿਸ ਕਿਸੇ ਦਾ ਵੀ ਕੋਈ ਨੁਕਸਾਨ ਹੋਇਆ ਹੈ, ਇਹ ਉਹਨਾਂ ਵੱਲੋਂ ਬੜਾ ਕੈਟੇਗੋਰੀਕਲ ਭਰੋਸਾ ਵਿਸ਼ਵਾਸ ਸੀਐਮ ਸਾਹਿਬ ਵੱਲੋਂ ਪੰਜਾਬ ਦੇ ਲੋਕਾਂ ਨੂੰ ਦਵਾਇਆ ਗਿਆ ਕਿ ਜਿਸ ਦਾ ਜੋ ਵੀ ਨੁਕਸਾਨ ਹੋਇਆ ਹੈ, ਚਾਹੇ ਕੋਈ ਫਸਲਾਂ ਦਾ ਹੋਇਆ ਹੈ, ਚਾਹੇ ਕੋਈ ਘਰਾਂ ਦਾ ਹੋਇਆ ਹੈ, ਚਾਹੇ ਕੋਈ ਡੰਗਰ ਪਸ਼ੂਆਂ ਦਾ ਹੋਇਆ ਹੈ, ਜੋ ਵੀ ਨੁਕਸਾਨ ਹੋਇਆ ਹੈ, ਉਹਦਾ ਸਾਰਾ ਮੁਆਵਜ਼ਾ ਜਿਹੜਾ ਉਹ ਪਹਿਲ ਦੇ ਆਧਾਰ ਦੇ ਉੱਪਰ ਸੀਐਮ ਸਾਹਿਬ ਆਪ ਉਹਨੂੰ ਅੱਗੇ ਹੋ ਕੇ ਪੰਜਾਬ ਦੇ ਲੋਕਾਂ ਤੱਕ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਪਹੁੰਚਾਉਣਗੇ। ਸੋ ਪੰਜਾਬ ਦੇ ਲੋਕਾਂ ਨੂੰ ਮੈਂ ਇਹੀ ਬੇਨਤੀ ਅਸੀਂ ਕਰਾਂਗੇ ਕਿ ਬੇਸ਼ੱਕ ਤਬੀਅਤ ਨਾਸਾਜ਼ ਹੋਣ ਕਰਕੇ ਅੱਜ 2-3 ਦਿਨ ਉਹ ਤੁਹਾਡੇ ਤੋਂ ਦੂਰ ਰਹਿਣਗੇ, ਪਰ ਦਿਲ ਦਿਮਾਗ ਹੈ ਉਹਨਾਂ ਦਾ ਉਹ ਲੋਕਾਂ ਦੇ ਨਾਲ ਹੀ। ਔਰ ਇਸ ਤੋਂ ਬਾਅਦ ਖੁਦ ਆਪ ਜਾ ਕੇ ਔਰ ਜੋ ਖਾਸ ਤੌਰ ਤੇ ਜੋ ਮੁਆਵਜ਼ੇ ਦੀ ਗੱਲ ਉਹਨਾਂ ਨੇ ਕਹੀ ਹੈ, ਉਹ ਬੜਾ ਕੈਟੇਗੋਰੀਕਲੀ ਕਹੀ ਹੈ। ਔਰ ਮੈਂ ਵਿਸ਼ਵਾਸ ਦਵਾਉਂਦਾ ਕਿ ਪੂਰੀ ਦੀ ਪੂਰੀ ਕੱਲ੍ਹ ਵੀ ਕੈਬਨਿਟ ਇਹਨਾਂ ਮਸਲਿਆਂ ਦੇ ਹੀ, ਇਹਨਾਂ ਮੁੱਦਿਆਂ ਦੇ ਉੱਪਰ ਹੀ ਰੱਖੀ ਗਈ ਸੀਗੀ, ਪਰ ਹਸਪੀਟਲਾਈਜ਼ ਹੋਣ ਕਰਕੇ ਉਹ ਅੱਗੇ 2 ਦਿਨਾਂ ਲਈ ਪੋਸਟਪੋਨ ਕਰਨੀ ਪਈ ਹੈ। ਪਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਮੁੱਚੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਅੱਜ ਹੜ੍ਹ ਪੀੜਤ ਇਲਾਕੇ ਦੇ ਲੋਕਾਂ ਦੇ ਉਹਨਾਂ ਦੇ ਦੁੱਖ ਦਰਦ ਦੇ ਨਾਲ ਖੜੀ ਹੈ। ਇਸ ਤਰ੍ਹਾਂ ਹੈ ਕਿ ਜਿੰਨੇ ਵੀ ਇਸ਼ੂਜ਼ ਨੇ ਉਹ ਐਡਰੈਸ ਕਰ ਰਹੇ ਨੇ, ਕਿਸੇ ਨਾਲ ਫੋਨ ਤੇ, ਕਿਸੇ ਨਾਲ ਆਨਲਾਈਨ, ਜੋ ਵੀ ਮਕਸਦ, ਜਿਵੇਂ ਹੁਣ ਅਸੀਂ ਦੋਨੋਂ ਆ ਕੇ ਗਏ, ਜਿਹੜੇ ਕੋਈ ਮਸਲੇ ਸੀਗੇ ਉਹਨਾਂ ਨੇ ਸਾਡੇ ਨਾਲ ਸਾਂਝੇ ਕਰ ਲਏ ਜੋ ਉਹਨਾਂ ਦੇ ਦਿਮਾਗ ਦੇ ਵਿੱਚ ਸੀਗੇ, ਡਿਸਕਸ਼ਨ ਹੋ ਗਈ। So as far as his health is concerned, ਜਿਵੇਂ ਮੈਂ ਪਹਿਲਾਂ ਕਿਹਾ ਕਿ ਚਾਹੇ ਤਬੀਅਤ ਨਾਸਾਜ਼ ਹੈ, ਪਰ ਸਰਕਾਰ ਦਾ ਤੇ ਸਰਕਾਰੀ ਕੰਮਕਾਜ ਜਿਹੜਾ ਲੋਕਾਂ ਦੇ ਨਾਲ ਸੰਬੰਧਿਤ ਆ, ਉਹ ਕੋਈ ਨਾ ਰੁਕੇ ਤੇ ਨਾ ਹੀ ਰੁਕਣ ਦਿੱਤਾ ਜਾਊਗਾ।
ਚੀਮਾ ਜੀ, ਕੋਈ ਕੇਂਦਰ ਦੇ ਨਾਲ ਵੀ ਅੱਜ ਮੀਟਿੰਗ ਹੈ ਪੰਜਾਬ ਦੇ ਅਫਸਰਾਂ ਦੇ?
ਨਹੀਂ, ਕੇਂਦਰ ਸਰਕਾਰ ਦੇ ਅਧਿਕਾਰੀਆਂ ਦੀ ਜਿਹੜੀ ਅਧਿਕਾਰੀਆਂ ਨੇ ਮੀਡੀਆ ਦੇ ਜ਼ਰੀਏ ਪਤਾ ਲੱਗਿਆ ਗਿਆ ਕਿ ਉਹਨਾਂ ਨੇ ਅੱਜ ਸਾਡੇ ਮਾਨਯੋਗ ਸੀਐਸ ਸਾਹਿਬ ਨਾਲ ਮੀਟਿੰਗ ਕਰਨੀ ਆ, ਉਹ ਹੜ੍ਹਾਂ ਦੇ ਸੰਬੰਧ ਦੇ ਵਿੱਚ ਆ। ਉਹ ਲਗਾਤਾਰ ਸਾਡੇ ਅਧਿਕਾਰੀ ਜਿਹੜੇ ਨੇਗੇ ਉਹ ਗਰਾਊਂਡ ਦੇ ਉੱਤੇ ਨੇਗੇ। ਸਾਰੀ ਪੋਲੀਟੀਕਲ ਜਮਾਤ ਜਿਹੜੀ ਆ, ਆਮ ਆਦਮੀ ਪਾਰਟੀ ਦੇ ਸਾਰੇ ਕੈਬਨਿਟ ਮੰਤਰੀ ਸਾਰੇ ਗਰਾਊਂਡ ਤੇ ਨੇ, ਜਾ ਕੇ ਜਾਇਜ਼ਾ ਵੀ ਲੈ ਰਹੇ ਆ। ਨਾਲ ਦੀ ਨਾਲ ਜਿਹੜਾ ਡਾਟਾ ਹੈਗਾ ਉਹ ਵੀ ਕਲੈਕਟ ਕੀਤਾ ਜਾ ਰਿਹਾ ਕਿ ਕਿੱਥੇ ਕਿੰਨਾ ਨੁਕਸਾਨ ਹੋਇਆਗਾ। ਉਹ ਨੁਕਸਾਨ ਦੀ ਜਿਹੜੀ ਰਿਪੋਰਟ ਆ ਅਸੀਂ ਕੇਂਦਰ ਸਰਕਾਰ ਨੂੰ ਵੀ ਸੌਂਪਾਂਗੇ ਔਰ ਸਾਡੇ ਪੰਜਾਬ ਸਰਕਾਰ ਕੋਲੇ ਵੀ ਹੋਊਗੀ। ਉਸ ਤੋਂ ਬਾਅਦ ਜਿਹੜਾ ਮੁਆਵਜ਼ਾ ਉਹ ਜਾਰੀ ਕੀਤਾ ਜਾਊਗਾ।
ਚੀਮਾ ਸਰ, ਇੱਕ ਚੀਮਾ ਚੌਹਾਨ ਦੇ ਵੱਲੋਂ, ਚੀਮਾ ਸਰ, ਇੱਕ ਚੀਮਾ ਚੌਹਾਨ ਦੇ ਵੱਲੋਂ ਇੱਕ ਗੱਲ ਕਹੀ ਗਈ, ਕਹਿੰਦੇ ਕਿ ਜਿਹੜਾ ਇਹ ਬਾੜ ਆਈ ਹੈ, ਮਾਈਨਿੰਗ ਇੱਕ ਵੱਡਾ ਕਾਰਨ ਹੈ, ਇਲੀਗਲ ਮਾਈਨਿੰਗ।
ਹਾਂਜੀ। ਹਾਂ, ਦੇਖੋ, ਬਿਲਕੁਲ ਬਿਲਕੁਲ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੇਸ਼ ਜਾਣਦਾ ਕਿ ਝੂਠ ਬੋਲਣ ਦਾ ਕੰਮ ਕਰਦੀ ਆ। ਬਿਲਕੁਲ ਕਿਸੇ ਕਿਸਮ ਦੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ। ਪੂਰਾ ਦੇਸ਼ ਜਾਣਦਾਗਾ ਕਿ ਪੂਰੇ ਕਈ ਦਿਨ, ਕਈ ਲਗਾਤਾਰ ਪਾਣੀ ਜਿਹੜਾ, ਉਹ ਪਾਣੀ ਜਿਹੜਾ ਇਹ ਨਹੀਂ ਹੈਗਾ ਕਿ ਇੱਥੋਂ ਆ ਰਿਹਾ, ਪਾਣੀ ਤਾਂ ਪਹਾੜਾਂ ਤੋਂ ਆ ਰਿਹਾ ਹੈਗਾ, ਪਾਣੀ ਤਾਂ ਹੁਣ ਵੀ ਆ ਰਿਹਾ, ਪਾਣੀ ਤਾਂ ਲਗਾਤਾਰ ਚੱਲੀ ਜਾ ਰਿਹਾ ਹੈਗਾ। ਸੋ ਭਾਰਤੀ ਜਨਤਾ ਪਾਰਟੀ ਝੂਠ ਜਿਹੜਾ ਪਰੋਸਣ ਦਾ ਕੰਮ ਕਰ ਰਹੀ ਆ। ਬਿਲਕੁਲ ਇਹ ਹੜ੍ਹਾਂ ਦਾ ਪਾਣੀ ਆ ਔਰ ਹਿਮਾਚਲ ਤੋਂ ਨਹੀਂ ਆ ਰਿਹਾ, ਜੰਮੂ ਕਸ਼ਮੀਰ ਚੋਂ ਆ ਰਿਹਾ, ਰਾਵੀ ਦਾ, ਸਤਲੁਜ ਦਾ, ਬਿਆਸ ਦਾ, ਛੋਟੀਆਂ ਛੋਟੀਆਂ ਨਦੀਆਂ ਦੇ, ਘੱਗਰ ਨਦੀ ਦਾ। ਜੇ ਆਪਾਂ ਗੱਲ ਕਰੀਏ ਇਸ ਤਰ੍ਹਾਂ ਦੀ, ਘੱਗਰ ਨਦੀ ਆ ਜਿਹੜੀ, ਉਹ ਅੱਜ ਤੱਕ ਹੁਣ ਤੱਕ ਇਤਿਹਾਸਕ ਤੌਰ ਤੇ ਸਭ ਤੋਂ ਵੱਧ ਉਹਦੇ 'ਚ ਪਾਣੀ ਆਇਆ ਹੈਗਾ, 750 ਫੁੱਟ ਤੋਂ ਉੱਪਰ ਪਾਣੀ ਉਹ 'ਚ ਚੱਲ ਰਿਹਾ ਹੈਗਾ। ਸੋ ਬਿਲਕੁਲ ਉੱਥੇ ਪ੍ਰਬੰਧ ਹੋਏ ਹੋਏ ਨੇਗੇ। ਸੋ ਲਗਾਤਾਰ ਸਾਰੇ ਪ੍ਰਬੰਧ ਹੈਗੇ ਨੇ, ਪਰ ਲੇਕਿਨ ਕੁਦਰਤ ਦੇ ਅੱਗੇ ਕੌਣ ਖੜ ਸਕਦਾਗਾ? ਕੁਦਰਤ ਦੇ ਅੱਗੇ ਕੋਈ ਵਿਅਕਤੀ ਖੜ ਨਹੀਂ ਸਕਦਾ, ਕੁਦਰਤ ਦੀ ਕਰੋਪੀ ਹੈ।
ਇੱਕ ਚੀਜ਼, ਇੱਕ
ਪਰ ਲੇਕਿਨ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਆਂਗੇ ਔਰ ਬਿਲਕੁਲ ਜੋ ਮਦਦ ਆ ਉਹ ਦੇਵਾਂਗੇ।
ਪਰ ਚੀਮਾ ਜੀ, ਉਹ ਕਹਿੰਦੇ ਕਿ ਜਿਹੜਾ ਪਾਣੀ ਆਉਣ ਦਾ
ਇੱਕ ਚੀਜ਼, ਇੱਕ ਚੀਜ਼, ਇੱਕ ਇੱਕ ਸੈਕਿੰਡ, ਇੱਕ ਸੈਕਿੰਡ, ਮੈਂ ਇਹਦੇ ਚ ਮੈਂ ਚੀਮਾ, ਇੱਕ ਮਿੰਟ, ਮੈਂ ਸੁਣੋ, ਚੀਮਾ ਸਾਹਿਬ ਦੀ ਗੱਲ ਦੇ ਵਿੱਚ ਮੈਂ ਇੱਕ ਗੱਲ ਹੋਰ ਐਡ ਕਰਨੀ ਚਾਹੂੰਗਾ। ਪੰਜਾਬ ਨੂੰ ਤਾਂ ਸ਼ਿਵਰਾਜ ਚੌਹਾਨ ਜੀ, ਵੈਸੇ ਬੜੀ ਸ਼ਰਮਨਾਕ ਗੱਲ ਹੈ, ਪੰਜਾਬ ਨੂੰ ਤਾਂ ਉਹ ਐਲੀਗੇਸ਼ਨ ਲਗਾ ਕੇ ਇਲੀਗਲ ਮਾਈਨਿੰਗ ਦਾ, ਜੰਮੂ ਐਂਡ ਕਸ਼ਮੀਰ ਤੇ ਕਾਹਦਾ ਐਲੀਗੇਸ਼ਨ ਲਗਾਉਣਗੇ ਜੀ? ਹਿਮਾਚਲ ਤੇ ਕਾਹਦਾ ਐਲੀਗੇਸ਼ਨ ਲਗਾਉਣਗੇ? ਉੱਤਰਾਖੰਡ ਤੇ ਕਾਹਦਾ ਐਲੀਗੇਸ਼ਨ ਲਗਾਉਣਗੇ? ਹਰਿਆਣੇ ਤੇ ਕਾਹਦਾ ਐਲੀਗੇਸ਼ਨ ਲਗਾਉਣਗੇ? ਜਦੋਂ ਇੱਕ ਕੁਦਰਤੀ ਮਾਰ ਪੈ ਰਹੀ ਹੈ ਤੇ ਉਹੋ ਜਿਹੇ ਮੌਕੇ ਦੇ ਉੱਪਰ ਵੀ ਲੋਕਾਂ ਦੀ ਬਾਂਹ ਫੜਨ ਦੀ ਬਜਾਏ ਇਹ ਲੋਕ ਰਾਜਨੀਤੀਆਂ ਕਰਨ ਆਉਂਦੇ ਨੇ। ਇੱਥੇ ਸਿਰਫ ਔਰ ਸਿਰਫ ਗੋਡੇ ਗੋਡੇ ਪਾਣੀ ਦੇ ਵਿੱਚ ਤਾਂ ਫੋਟੋ ਖਿਚਾ ਗਏ ਸ਼ਿਵਰਾਜ ਚੌਹਾਨ ਜੀ, ਪਰ ਚਵੰਨੀ ਪੰਜਾਬ ਨੂੰ ਅਨਾਉਂਸ ਨਹੀਂ ਕੀਤੀ ਹੈਗੀ ਰਾਹਤ ਪੈਕੇਜ ਵਜੋਂ। ਜਿਹੜਾ ਸਾਡਾ ਪੰਜਾਬ ਦਾ ਪਿਛਲੇ ਸਮੇਂ ਦੇ ਵਿੱਚ 60,000 ਕਰੋੜ ਦਾ ਜਿਹੜਾ ਨੁਕਸਾਨ ਹੋਇਆ, ਜਿਹਦਾ ਇਹ ਰੋਕੀ ਬੈਠੇ ਨੇ, ਜਿਹਦੇ ਵਾਸਤੇ ਸੀਐਮ ਸਾਹਿਬ ਨੇ ਵੀ ਅੱਜ ਤੋਂ ਹਫ਼ਤਾ ਪਹਿਲਾਂ ਚਿੱਠੀ ਲਿਖੀ, ਅਸੀਂ ਵੀ ਪ੍ਰੈਸ ਕਾਨਫਰੰਸ ਕੀਤੀ, ਉਹਦੇ ਬਾਰੇ ਮੂੰਹ ਦੇ ਵਿੱਚ ਉਂਗਲਾਂ ਦੇ ਕੇ ਚੁੱਪ ਕਰ ਜਾਂਦੇ ਨੇ। ਸੋ ਇਸ ਤੋਂ ਹਲਕੀ, ਇਸ ਤੋਂ ਘਟੀਆ ਔਰ ਇਸ ਤੋਂ ਵੱਧ ਪੰਜਾਬ ਵਿਰੋਧੀ ਰਾਜਨੀਤੀ ਹੋ ਨਹੀਂ ਸਕਦੀ ਹੈਗੀ, ਜਿਹੜੀ ਬੀਜੇਪੀ ਦੇ ਲੀਡਰ ਇਸ ਸਮੇਂ ਕਰ ਰਹੇ ਨੇ।
चीमा साहब, जल्दी ही सीएम भी कुछ बाढ़ प्रभावित क्षेत्रों का दौरा करने, आपको लगता है पंजाब भी आएंगे?
देखिए, इससे पहले जब भी किसी राज्य में बाढ़ आया है, चाहे उड़ीसा हो, चाहे वेस्ट बंगाल हो, वहां पे 3 दिन 4 दिन में पैसा जो पहुंच जाता था, कहीं कहीं तो रिलीफ फंड 2 दिन पहुंच जाता था। आज पंजाब में लगभग 15 डेज हो गए, पर लेकिन देश के प्रधानमंत्री जी का एक शब्द तक, हमदर्दी का एक शब्द तक जो है पंजाब के लोगों के लिए नहीं आया, पंजाब के साथ नहीं, साथ करने का नहीं आया। इससे संकेत मिलता है कि तालिबानी जो लोग हैं वो उनके नजदीक हैं, पंजाब उनसे दूर है। तो हम तो इंसाफ मांगते हैं। पंजाब के लोगों ने जब भी देश के ऊपर कोई भी विपता आई है, कोई भी देश को प्रॉब्लम आई है, चाहे वो सरहद की हो, चाहे कोई देश को आजादी की हो, पंजाब के लोगों ने सबसे आगे खड़ के सबसे ज्यादा रोल जो निभाया है। पर लेकिन देश के जो देश है और मैं समझता हूँ प्रधानमंत्री जी, भारतीय जनता पार्टी, वो पंजाब से वितकरा कर रही है।